ਦੀ, ਸੂਰਬੀਰਾਂ ਦੀ, ਯੋਧਿਆਂ ਦੀ ਕੌਮ ਅੱਜ ਭਿਖਾਰੀਆਂ ਦੀ ਬਣ ਗਈ। ਕੌਮ ਦੇ ਯੋਧਿਆਂ ਨੂੰ ਸਲੂਟ ਵੱਜਦੇ ਸਨ, ਅੱਜ ਆਹ ਹਾਲਤ ਬਣ ਵਾਲੀ ਕੌਮ ਥੋੜੀ ਹੈਗੀ ਸੀ। ਗੁਰੂ ਪਾਤਸ਼ਾਹ ਨੇ ਪੰਜ ਕਕਾਰ ਬਖਸ਼ੇ ਸੀ। ਤੇ ਜਿਹੜੇ ਆਗੂ ਹੋਣ ਦਾ ਦਾਅਵਾ ਕਰਦੇ, ਉਹ ਕੁੰਭ ਦੇ ਮੇਲੇ 'ਚ ਜਾ ਕੇ ਚੁਬਕੀਆਂ ਲਾਈ ਜਾਂਦੇ ਨੇ ਉੱਥੇ। ਇੱਕ ਵਕਤ ਸੀ ਉਹ ਕਹਿੰਦੇ ਸੀ ਤੁਸੀਂ ਸਾਡੇ ਵਿੱਚੋਂ ਨਿਕਲੇ ਹੋ। ਅੱਜ ਜਦੋਂ ਉੱਥੇ ਗਾਤਰੇ ਪਾ ਕੇ, ਦਮਾਲੇ ਸਜਾ ਕੇ ਤਰਵੈਣੀ ਦਾ ਇਸ਼ਨਾਨ ਕਰ ਰਹੇ ਵੇਖ ਵੇਖਦੇ ਹੋ ਨਾ ਤੁਸੀਂ, ਉਦੋਂ ਕਹਿੰਦੇ ਆ ਦੇਖੋ ਕਰ ਰਹੇ ਨਾ ਇਸ਼ਨਾਨ, ਤੁਸੀਂ ਕਹਿੰਦੇ ਹੋ ਅਸੀਂ ਵੱਖਰੇ ਆ, ਸਾਡੇ ਵਿੱਚੋਂ ਹੀ ਨੇ। ਅੱਜ ਵੀ ਉਹ ਜੇਲ੍ਹਾਂ ਵਿੱਚ ਬੈਠੇ ਨੇ ਮਾਵਾਂ ਦੇ ਪੁੱਤ। ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਬਾਪੂ ਸੂਰਤ ਸਿੰਘ ਭੁੱਖ ਹੜਤਾਲ ਤੇ ਬੈਠਦੇ, ਅਣਮਿੱਥੇ ਸਮੇਂ ਦੀ ਭੁੱਖ ਹੜਤਾਲ ਹੁੰਦੀ। ਤੇ ਆਖਰਕਾਰ ਹਸਨਪੁਰ ਤੋਂ ਅਮਰੀਕਾ ਚਲੇ ਜਾਂਦੇ ਨੇ। ਉਹਨਾਂ ਨੂੰ ਉਹਨਾਂ ਦਾ ਪਰਿਵਾਰ ਉੱਥੇ ਲੈ ਜਾਂਦਾ, ਕਿਉਂਕਿ ਜੇਲ੍ਹਾਂ ਦੀਆਂ ਸਜ਼ਾਵਾਂ ਕੱਟਣ ਤੋਂ ਬਾਅਦ ਪਰਿਵਾਰ ਸਮੇਤ ਉਹ ਅਮਰੀਕਾ ਦੀ ਧਰਤੀ ਤੇ ਚਲੇ ਗਏ ਸੀ। ਅਮਰੀਕਾ 'ਚ ਉਹਨਾਂ ਨੇ ਆਖਰੀ ਸਾਹ ਲਿਆ। ਸਾਡੀ ਕੌਮ ਦੇ ਵਿੱਚ ਗੱਲ ਇਹ ਨਹੀਂ ਕਿ ਇਸ ਕੌਮ ਵਿੱਚ ਕੋਈ ਯੋਧਾ ਨਹੀਂ ਪੈਦਾ ਹੁੰਦਾ, ਯੋਧੇ ਬੜੇ ਬੜੇ ਨੇ, ਬੜੇ ਬੜੇ ਸੂਰਮੇ ਪੈਦਾ ਹੁੰਦੇ ਨੇ। ਗੱਲ ਤੇ ਵਿਚਾਰਨ ਵਾਲੀ ਇਹ ਆ ਵੀ ਕਿੰਨੀ ਦੇਰ ਤੱਕ ਤੁਸੀਂ ਆਪਣੀ ਕੌਮ ਦੇ ਯੋਧੇ ਸੂਰਮੇ ਸ਼ਹੀਦ ਕਰਵਾਉਂਦੇ ਰਹੋਗੇ, ਉਹਦੇ ਤੋਂ ਬਾਅਦ ਤੁਸੀਂ ਇਕੱਠੇ ਹੋ ਕੇ ਉਹਨਾਂ ਦੇ ਸਮਾਗਮ ਮਨਾਉਂਦੇ ਰਹੋਗੇ। ਲੜੀਆਂ ਲੱਗੀਆਂ ਹੋਈਆਂ, ਲਾਈਨਾਂ ਲੱਗੀਆਂ ਹੋਈਆਂ ਯੋਧਿਆਂ ਦੀਆਂ, ਕਿੰਨੇ ਕਿੰਨੇ ਯੋਧੇ ਮਹਾਨ ਸੂਰਬੀਰ, ਤਕੜੇ ਤਕੜੇ ਇਰਾਦਿਆਂ ਵਾਲੇ, ਤਕੜੇ ਜੀਵਨ ਵਾਲੇ, ਤਕੜੇ ਕਿਰਦਾਰ ਵਾਲੇ, ਜਿਹੜੇ ਢਹਿ ਢੇਰੀ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਕਿੰਨੀਆਂ ਸ਼ਹੀਦੀਆਂ ਹੋ ਗਈਆਂ, ਗਿਣਤੀ ਨਹੀਂ ਕੋਈ। ਕਿਸ ਵਾਸਤੇ ਸ਼ਹੀਦੀਆਂ ਹੋ ਰਹੀਆਂ? ਹੱਕਾਂ ਲਈ। ਇੱਕ ਹੋਰ ਬਜ਼ੁਰਗ ਜਰਨੈਲ ਕਿਸਾਨੀ ਨੂੰ ਬਚਾਉਣ ਦੇ ਲਈ ਅੱਜ ਪੰਜਾਬ ਦੀ ਧਰਤੀ ਤੇ ਫਿਰ ਭੁੱਖ ਹੜਤਾਲ ਤੇ ਬੈਠਾ। ਕਿੰਨੀ ਦੇਰ ਤੱਕ ਮੰਗਦੇ ਰਹੋਗੇ? ਮੰਗਤੇ ਬਣਾਇਆ ਸਾਨੂੰ, ਮੰਗਤੇ, ਮਾਫ ਕਰਨਾ, ਮੰਗਤੇ ਅਸੀਂ, ਮੰਗਤੇ ਆ। ਮੰਗਤਾ ਅੱਗੇ ਕਿਸੇ ਦੇ ਐ ਕਰਕੇ ਕਹਿੰਦਾ ਮੈਨੂੰ ਦੇ ਦਿਓ, ਦੇ ਦਿਓ। ਮਰਜ਼ੀ ਹੈ ਦੇਣ ਵਾਲੇ ਦੀ, ਦੇਵੇ ਚਾਹੇ ਨਾ ਦੇਵੇ। ਹੋ ਸਕਦਾ ਉਹ ਕਈ ਵਾਰ ਭਿਖਾਰੀ ਦਾ ਠੂਠਾ ਹੀ ਫੜ ਕੇ ਸਿੱਟ ਦਿੰਦਾ ਹੈ, ਮਾਰਦਾ ਚਲਾ ਕੇ ਬਰਤਨ, ਕਹਿੰਦਾ ਤੂੰ ਮੰਗਦਾ ਹੀ ਰਹਿਣਾ ਹੈ। ਬਾਦਸ਼ਾਹਾਂ, ਜਰਨੈਲਾਂ ਦੀ, ਸੂਰਬੀਰਾਂ ਦੀ, ਯੋਧਿਆਂ ਦੀ ਕੌਮ ਅੱਜ ਭਿਖਾਰੀਆਂ ਦੀ ਬਣ ਗਈ, ਭਿਖਾਰੀਆਂ ਦੀ, ਲਲਾਰੀਆਂ ਦੀ ਇਹ ਕੌਮ ਬਣ ਗਈ ਹੈ। ਜਿਹੜੀ ਕੌਮ ਦੇ ਯੋਧਿਆਂ ਨੂੰ ਸਲੂਟ ਵੱਜਦੇ ਸਨ, ਅੱਜ ਆਹ ਹਾਲਤ ਬਣ ਗਈ, ਕਿਉਂਕਿ ਇਸ ਕੌਮ ਦਾ ਆਗੂ ਕੋਈ ਨਹੀਂ ਰਿਹਾ। ਤੇ ਜਿਹੜੇ ਆਗੂ ਹੋਣ ਦਾ ਦਾਅਵਾ ਕਰਦੇ, ਉਹ ਕੁੰਭ ਦੇ ਮੇਲੇ 'ਚ ਜਾ ਕੇ ਚੁਬਕੀਆਂ ਲਾਈ ਜਾਂਦੇ ਨੇ ਉੱਥੇ, ਜਿਹੜੇ ਆਗੂ ਹੋਣ ਦਾ ਦਾਅਵਾ ਕਰਦੇ।
ਇਹ ਧੋਤੀਆਂ ਵਾਲੀ ਕੌਮ ਥੋੜੀ ਹੈਗੀ ਸੀ। ਗੁਰੂ ਪਾਤਸ਼ਾਹ ਨੇ ਪੰਜ ਕਕਾਰ ਬਖਸ਼ੇ ਸੀ। ਇਹ ਆਪਣੇ ਅਧਿਕਾਰਾਂ ਦੀ ਰਾਖੀ ਕਰਨ ਵਾਲੀ ਕੌਮ ਸੀ, ਜਿਹੜੀ ਦੂਜਿਆਂ ਦੀ ਇੱਜ਼ਤ ਪੱਤ ਬਚਾਉਣ ਵਾਲੀ ਕੌਮ ਸੀ ਜਿਹੜੀ ਅੱਜ ਉਹ ਤੁਸੀਂ ਦੇਖੋ ਕਿੱਧਰ ਨੂੰ ਤੁਰ ਗਈ। ਫਿਰ ਪਤਾ ਉਹਨਾਂ ਦੇ ਉਹਨਾਂ ਦੇ ਆਪਣੇ ਉਹਨਾਂ ਨੂੰ ਬਚਾਉਣ ਵਾਲੇ ਦਲੀਲਾਂ ਪਤਾ ਕੀ ਦੇ ਰਹੇ ਨੇ? ਕਹਿੰਦੇ ਵੱਡੇ ਵੀ ਜਾਂਦੇ ਹੁੰਦੇ ਸੀ ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ। ਸੌਖਾ ਹੋ ਗਿਆ ਨਾ। ਇੱਕ ਵਕਤ ਸੀ ਉਹ ਕਹਿੰਦੇ ਸੀ ਤੁਸੀਂ ਸਾਡੇ ਵਿੱਚੋਂ ਨਿਕਲੇ ਹੋ। ਅੱਜ ਜਦੋਂ ਉੱਥੇ ਗਾਤਰੇ ਪਾ ਕੇ, ਦਮਾਲੇ ਸਜਾ ਕੇ ਤਰਵੈਣੀ ਦਾ ਇਸ਼ਨਾਨ ਕਰ ਰਹੇ ਵੇਖ ਵੇਖਦੇ ਹੋ ਨਾ ਤੁਸੀਂ, ਉਦੋਂ ਕਹਿੰਦੇ ਆ ਦੇਖੋ ਕਰ ਰਹੇ ਨਾ ਇਸ਼ਨਾਨ, ਤੁਸੀਂ ਕਹਿੰਦੇ ਹੋ ਅਸੀਂ ਵੱਖਰੇ ਆ, ਸਾਡੇ ਵਿੱਚੋਂ ਹੀ ਨੇ। ਸੌਖਾ ਹੋ ਗਿਆ। ਕਿਤੇ ਨਾ ਕਿਤੇ ਸਾਨੂੰ ਸਾਡੀਆਂ ਅਣਗਹਿਲੀਆਂ ਤੇ ਸਾਡੀ ਅਗਿਆਨਤਾ ਨੇ ਮਾਰਿਆ। ਮਰਨ ਵਾਲੀ ਨਹੀਂ ਸੀ ਇਹ ਕੌਮ, ਵੰਡ ਕੇ ਛਕਣ ਵਾਲੀ ਸੀ, ਦੂਜਿਆਂ ਦਾ ਪੇਟ ਭਰਨ ਵਾਲੀ ਸੀ। ਸ਼ਾਇਦ ਇਸ ਕੌਮ ਦੀ ਫਰਾਖ ਦਿਲੀ ਹੀ ਇਸ ਕੌਮ ਦਾ ਗੁਨਾਹ ਬਣ ਗਿਆ। ਇਸ ਕੌਮ ਦੀਆਂ ਵਡਿਆਈਆਂ ਤੇ ਇਸ ਕੌਮ ਦੇ ਗੁਣ ਹੀ ਇਹਦਾ ਗੁਨਾਹ ਬਣ ਗਿਆ ਕਿ ਇਹਦੇ ਹਰ ਵਕਤ ਫਾਂਸੀ ਦਾ ਰੱਸਾ ਲਟਕਦਾ ਹੀ ਰਹਿੰਦਾ ਹੈ। ਉਹ ਤਾਂ ਰਾਤ ਦਿਨ ਜ਼ੋਰ ਲੱਗਾ ਹੋਇਆ। ਪੂਰੇ ਭਾਰਤ ਦੀ ਧਰਤੀ ਤੇ ਇੱਕ ਖੇਤਰ ਪੰਜਾਬ ਦਾ ਖੇਤਰ ਹੈ ਜਿਹਨੂੰ ਰਾਤ ਦਿਨ ਜ਼ੋਰ ਲੱਗਾ ਹੋਇਆ ਵੀ ਦਬਾ ਦਿਓ, ਖਤਮ ਕਰ ਦਿਓ, ਖਤਮ ਕਰ ਦਿਓ। ਤਰੀਕੇ ਵੱਖਰੇ ਵੱਖਰੇ, ਗੰਦੀ ਰਾਜਨੀਤੀ। ਅਫਸੋਸ ਨਾਲ ਕਹਿਣਾ ਪੈ ਰਿਹਾ, ਜੇ ਮੈਂ ਭੁੱਲਾਂ ਨਾ ਤੇ ਖਰੜ ਬਠਿੰਡੇ ਦਾ ਕਬੱਡੀ ਖਿਡਾਰੀ ਨੌਜਵਾਨ ਐਨ ਤਕੜਾ ਸਰੀਰ ਦਾ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹਰ ਆਏ ਦਿਨ ਵਾਰਦਾਤਾਂ ਹੋ ਰਹੀਆਂ ਨੇ, ਫਲਾਣੀ ਥਾਂ ਤੇ ਗੋਲੀ ਮਾਰ ਕੇ ਨੌਜਵਾਨ ਮਾਰਤਾ, ਕੋਈ ਸਰਪੰਚ ਮਾਰਤਾ ਪਿੰਡ ਦਾ, ਕੋਈ ਮੈਂਬਰ ਮਾਰ ਦਿੱਤਾ। ਕੀ ਹੋ ਰਿਹਾ ਹੈ? ਕਤਲੇਆਮ ਹੋ ਰਿਹਾ ਨਾ, ਸ਼ਰੇਆਮ ਕਤਲੇਆਮ ਹੋ ਰਿਹਾ। ਦੂਜੀ ਦੂਜਾ ਦੂਜੀ ਮਾਰ ਹੈ ਨਸ਼ੇ ਦੀ। ਨਸ਼ੇ ਨਾਲ ਧੜਾ ਧੜ ਨੌਜਵਾਨ। ਅਗਿਆਨਤਾ ਸਾਡੀ ਸਾਨੂੰ ਸਾਡੇ ਗਲ 'ਚ ਫਾਹੀ ਪਾ ਰਹੀ। ਅਸੀਂ ਕੁਝ ਉਹਨਾਂ ਲੋਕਾਂ ਦੀਆਂ ਗੱਲਾਂ ਤੇ ਇੰਨਾ ਕੁ ਆਪਣੇ ਆਪ ਨੂੰ ਹਾਈਲਾਈਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੀਆਂ ਗੱਲਾਂ ਉਹਨਾਂ ਪਰੋਸ ਕੇ ਰੱਖ ਦਿੱਤੀਆਂ। ਅਸੀਂ ਆਖਿਆ ਸੀ ਇਹਨਾਂ ਨੂੰ ਪ੍ਰੈਕਟੀਕਲ ਕਰਾਂਗੇ। ਕੋਈ ਪੰਜਾਬ ਦੀ ਧਰਤੀ ਤੇ ਪੰਜਾਬੀਆਂ ਦਾ ਵਿਆਹ ਇਦਾਂ ਦਾ ਵਿਖਾ ਦਿਓ ਜਿਸ ਵਿਆਹ ਦੇ ਵਿੱਚ ਰਫਲਾਂ ਨਾਲ ਫਾਇਰ ਨਹੀਂ ਹੁੰਦੇ, ਗੋਲੀਆਂ ਚੱਲਦੀਆਂ। ਕਈ ਵਾਰੀ ਆਪਣਾ ਹੀ ਬੰਦਾ ਮਾਰ ਲੈਂਦੇ ਨੇ ਆਪ।
ਆਪਣਿਆਂ ਨੂੰ ਮਾਰੀ ਜਾਂਦੇ। ਹੁਣ ਮੈਂ ਇੱਥੋਂ ਇਹ ਨਹੀਂ ਅਨਾਉਂਸ ਕਰਾਂਗਾ, ਜਿਹਨੇ ਮੈਨੂੰ ਪਰਸਨਲ ਪੁੱਛਣਾ ਹੋਇਆ ਨਾ ਤਾਂ ਮੈਂ ਦੱਸ ਦੂੰਗਾ ਪੰਜਾਬ ਦੇ ਵਿੱਚ ਜਿਹੜੇ ਹਥਿਆਰਾਂ ਦੇ ਲਾਇਸੈਂਸ ਨੇ ਕਿੰਨੇ ਇਸ਼ੂ ਕੀਤੇ ਗਏ ਨੇ ਤੇ ਉਹਦੇ ਵਿੱਚੋਂ ਨਕਲੀ ਲਾਇਸੈਂਸ ਕਿੰਨੇ ਇਸ਼ੂ ਕੀਤੇ ਗਏ ਨੇ। ਕਿੰਨਾ ਵੱਡਾ ਜ਼ਖੀਰਾ ਹਥਿਆਰਾਂ ਦਾ ਵਾੜ ਦਿੱਤਾ ਪੰਜਾਬ ਦੇ ਵਿੱਚ। ਪੰਜਾਬੀਆਂ ਦੇ ਘਰਾਂ 'ਚ ਹੈ ਹੀ ਕੁਝ ਨਹੀਂ ਹੈ। ਪੰਜਾਬੀਆਂ ਦੇ ਘਰਾਂ 'ਚ ਬਰਾਤ ਚੜ੍ਹਨੀ ਹੋਵੇ, ਮੁੰਡੇ ਦੀ ਕਿਰਪਾਨ ਵੀ ਦੂਜੇ ਘਰੋਂ ਮੰਗ ਕੇ ਲਿਆਉਂਦੇ ਨੇ। ਤੇ ਉਹ ਕਹਿੰਦੇ ਪੰਜਾਬ ਦੇ ਵਿੱਚ ਇੰਨੇ ਲੱਖ ਇੰਨੇ ਲੱਖ ਲਾਇਸੈਂਸ ਜਿਹੜਾ ਇਸ਼ੂ ਹੋ ਗਿਆ, ਇੰਨੇ ਲੱਖ ਕਿਹਦੇ ਕੋਲ ਹੈ, ਕਿਹਨੇ ਸੰਭਾਲ ਕੇ ਰੱਖਿਆ ਹੈ? ਹਰ ਆਏ ਦਿਨ ਪੰਜਾਬੀ ਨੌਜਵਾਨਾਂ ਦੇ, ਚੰਗੇ ਭਲੇ ਬੱਚਿਆਂ ਦੇ, ਜਿਹੜੇ ਉਹਨਾਂ ਪਾਰਟੀਆਂ 'ਚ ਨਹੀਂ ਰਲਣਾ ਚਾਹੁੰਦੇ, ਕਹਿੰਦੇ ਤੁਸੀਂ ਵੱਖਰੇ ਕਿਉਂ ਰਹਿੰਦੇ ਹੋ, ਤੁਹਾਨੂੰ ਇਸ ਸਾਡੇ 'ਚ ਸ਼ਾਮਲ ਹੋਣਾ ਪਵੇਗਾ, ਨਹੀਂ ਅਸੀਂ ਰਵਾਂਗੇ, ਗੋਲੀ ਮਾਰਦੇ ਨੇ, ਕਤਲ ਕਰ ਦਿੰਦੇ ਨੇ। ਕਿਹੜੇ ਕਿਹੜੇ ਪਾਸਿਆਂ ਤੋਂ ਸੰਤਾਪ ਭੋਗ ਰਹੀ ਹੈ ਸਾਡੀ ਕੌਮ। ਇਹ ਆਗੂ ਹੀਣੀ ਕੌਮ ਹੋ ਗਈ ਹੈ। ਮਾਫ ਕਰਿਓ, ਜਿੰਨੀ ਦੇਰ ਤੱਕ ਅਸੀਂ ਸਮਝਦਾਰ ਨਾ ਨਾ ਹੋਏ, ਅਸੀਂ ਜੇ ਬਾਹਰ ਬੈਠੇ ਆ ਨਾ ਤੇ ਇਹ ਮਤ ਸੋਚਣਾ ਵੀ ਸਾਡਾ ਕਿਹੜਾ ਉੱਥੇ ਕੋਈ ਵਾਹ ਵਾਸਤਾ ਉਹਨਾਂ ਨਾਲ। ਇੱਥੋਂ ਬੈਠੇ ਵੇਖੋ ਆਪਣੀ ਕੌਮ ਲਈ, ਸੋਚੋ ਆਪਣੀ ਕੌਮ ਲਈ ਕੀ ਕਰਨਾ ਚਾਹੀਦਾ ਹੈ, ਸਾਡੀਆਂ ਕੀ ਜ਼ਿੰਮੇਵਾਰੀਆਂ ਨੇ, ਅਸੀਂ ਆਪਣੀ ਕੌਮ ਲਈ। ਅਸੀਂ ਕਿਸੇ ਤੇ ਧਾਵਾ ਬੋਲਣ ਦੀ ਨਹੀਂ ਗੱਲ ਕਰ ਰਹੇ, ਅਸੀਂ ਤਾਂ ਆਪਣੇ ਆਪ ਨੂੰ ਬਚਾਉਣ ਦੀ ਗੱਲ ਕਰ ਰਹੇ ਵੀ ਕਿਵੇਂ ਬਚਿਆ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਛੇੜਛਾੜ, ਸੋਸ਼ਲ ਮੀਡੀਆ ਤੇ ਇਦਾਂ ਦੇ ਪੇਜ ਚੱਲ ਰਹੇ ਨੇ, ਇਦਾਂ ਦੇ ਪੇਜ ਜਿਨ੍ਹਾਂ ਦੇ ਲੱਖਾਂ ਲੱਖਾਂ ਦੀ ਗਿਣਤੀ 'ਚ ਵਿਊ ਆਉਂਦੇ ਨੇ, ਉਹ ਨਿੱਕੀ ਜੀ ਗੱਲ ਲਿਖਦੇ ਨੇ, ਇੱਕੋ ਗੱਲ। IT cell ਜਿਹੜਾ ਨਾ ਇੰਨਾ ਤੇਜ਼ ਹੈ, ਨਿੱਕੀ ਜੀ ਗੱਲ ਲਿਖਦੇ ਨੇ, ਭੜਕ ਉੱਠਦੇ ਨੇ ਨੌਜਵਾਨ, ਭੜਕ ਉੱਠਦੇ ਨੇ। ਫਿਰ ਉਹਨਾਂ ਨੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਲਾਈਆਂ ਨੇ ਆਪਣੀਆਂ ਆਈਡੀਆਂ ਤੇ, ਫਿਰ ਉੱਥੋਂ ਗਾਲਾਂ ਕੱਢਦੇ ਨੇ, ਫਿਰ ਕਹਿੰਦੇ ਆਹ ਵੇਖੋ ਵੀ ਸਿੱਖ ਗਾਲਾਂ ਕੱਢਦੇ ਨੇ। ਉਹ ਸਿੱਖ ਨਹੀਂ ਹੈ, ਉਹ ਜਿਹੜਾ ਗਵਰਨਮੈਂਟ ਦਾ IT cell, ਉਹ ਆਪਣੀਆਂ ਫੋਟੋਆਂ ਲਾ ਕੇ ਬਾਬਾ ਭਿੰਡਰਾਂ ਵਾਲੇ ਦੀਆਂ ਗਾਲਾਂ ਕੱਢਦੇ ਨੇ। ਦੇਖਣਾ ਪਵੇਗਾ ਸਾਨੂੰ ਵਿਚਾਰਧਾਰਾ ਤੋਂ, ਸਰੀਰਕ ਤੌਰ ਤੇ, ਵਿਚਾਰਧਾਰਾ ਤੌਰ ਤੇ, ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਸਾਰੇ ਪਾਸਿਆਂ ਤੋਂ ਕੁੱਟਿਆ ਜਾ ਰਿਹਾ। ਅਸੀਂ ਕਦੋਂ ਸਮਝਾਂਗੇ? ਸਾਨੂੰ ਸਮਝਣ ਦੀ ਲੋੜ ਹੈ। ਇਸ ਆ ਜਿਹੜਾ ਵਾਹਿਗੁਰੂ ਮਾਲਕ ਨੇ ਦਾਤ ਦਿੱਤੀ, ਇਹਦੀ ਵਰਤੋਂ ਕਰਨ ਦੀ ਲੋੜ ਹੈ। ਮੈਂ ਇਹ ਬੇਨਤੀ ਕਰਨਾ ਚਾਹਾਂਗਾ, ਮੈਂ ਇੰਨਾ ਪੜ੍ਹਿਆ ਲਿਖਿਆ ਨਹੀਂ ਹੈ, ਪਰ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹਾਂਗਾ, ਜਿਹੜੇ ਭੈਣ ਭਰਾ ਪਿੱਛੇ ਬੈਠੇ ਨੇ ਉਹਨਾਂ ਨੂੰ ਇਹ ਕਹੋ ਵੀ ਬੱਚੇ ਨੂੰ ਪਲੱਸ ਟੂ ਕਰਾ ਕੇ ਤੇ ਆਈਲੈਟਸ ਕਰਕੇ ਬਾਹਰ ਨਾ ਭੇਜੋ, ਬੱਚੇ ਨੂੰ ਪੜ੍ਹਾਓ ਅੱਗੇ।
ਸਾਡੇ ਬੱਚੇ ਪੜ੍ਹੇ ਹੋਣ। ਸਾਡੇ ਬੱਚੇ ਤਾਂ ਕੋਈ ਸਾਡਾ ਬੱਚਾ ਬੈਂਕ 'ਚ ਨਹੀਂ ਹੈ, ਕੋਈ ਸਾਡਾ ਬੱਚਾ ਕਿਸੇ ਸਰਕਾਰੀ ਨੌਕਰੀ ਤੇ। ਕਿੰਨੇ ਕੁ ਬੱਚੇ ਸਾਡੇ, ਤੁਸੀਂ ਬੈਂਕਾਂ ਵਿੱਚ ਜਾ ਕੇ ਦੇਖੋ, ਕਾਮਰਸ ਪੜ੍ਹਨੀ ਔਖੀ ਹੈ, ਅਸੀਂ ਕਿੱਦਾਂ ਪੜ੍ਹਾਂਗੇ? ਸਾਡੇ ਬੱਚੇ ਕਹਿੰਦੇ ਸੌਖਾ ਕੰਮ ਹੈ, ਕਹਿੰਦੇ ਜਿੰਨੇ ਚਿਰ ਨੂੰ ਪੜ੍ਹਨ ਤੋਂ ਬਾਅਦ ਨੌਕਰੀ ਦੀ ਭਾਲ ਕਰਨੀ, ਓਨੇ ਚਿਰ ਨੂੰ ਪੈਸਾ ਕਮਾ ਲਓ। ਪੈਸਾ ਕਮਾਇਆ ਜਾ ਸਕਦਾ ਹੈ, ਘਰ ਸੋਹਣੇ ਬਣ ਜਾਣਗੇ, ਗੱਡੀਆਂ ਆ ਜਾਣਗੀਆਂ, ਪਰ ਮਾਫ ਕਰਿਓ, ਰਾਜ ਭਾਗ ਤੇ ਸੱਤਾ ਕਦੀ ਸਾਡੇ ਹੱਥ ਵਿੱਚ ਨਹੀਂ ਆਵੇਗੀ। ਰਾਜ ਭਾਗ ਤੇ ਸੱਤਾ ਤੋਂ ਅਸੀਂ ਵਾਂਝੇ ਹਾਂ, ਉਸ ਵਕਤ ਵਾਂਝੇ ਹਾਂ ਜੇ ਸਾਡੇ ਪੰਜਾਬ ਦੀਆਂ, ਪੰਜਾਬ ਦੇ ਵਿੱਚ ਇੱਕ ਬੈਂਕ ਚੱਲੀ ਸੀ, ਉਹਦਾ ਨਾਮ ਸੀ, ਸ਼ਾਇਦ ਮੈਂ ਭੁੱਲਾਂ ਨਾ, Punjab and Sind bank. Punjab and Sind bank, ਉਹਦਾ ਇੱਕ ਸਰਕਾਰ ਸਰਦਾਰ ਸੀ, ਉਹਦਾ ਇੱਕ ਮਾਲਕ, ਉਹਦਾ ਇੱਕ ਸਰਦਾਰ ਸੀ। ਅੱਜ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਪੁੱਛੋ ਵੀ ਸਰਦਾਰਾਂ ਦੇ ਸਿੱਖਾਂ ਦੇ ਕਿੰਨੇ ਖਾਤੇ ਆ। ਅਸੀਂ ਹਰ ਪਾਸੇ ਤੋਂ, ਹਰ ਪਾਸੇ ਤੋਂ ਆਪਣਾ ਆਪ ਵੀ ਖਤਮ ਕਰ ਰਹੇ। ਪੰਜਾਬ ਦੇ ਸਕੂਲਾਂ ਦੇ ਵਿੱਚ ਜਾ ਕੇ ਤੁਸੀਂ ਵੇਖੋ, ਨੌਜਵਾਨ ਦੀ ਸੁਰਤ ਵਿੱਚ ਹੀ ਕੁਝ ਹੋਰ ਚੱਲ ਰਿਹਾ। ਪੁੱਛ ਲਓ, ਇੱਕ ਪਲੱਸ ਟੂ ਦੀ ਕਲਾਸ ਵਿੱਚ ਜਾ ਕੇ ਪੁੱਛੋ ਬੱਚਿਆਂ ਨੂੰ, ਤੁਹਾਡੇ ਵਿੱਚੋਂ ਡਾਕਟਰ ਕਿੰਨੇ ਬਣਨ ਜਾ ਰਹੇ ਆ, ਇੰਜੀਨੀਅਰ ਕਿੰਨੇ ਬਣਨਗੇ? ਕਹਿੰਦੇ ਨਹੀਂ ਜੀ, ਅਸੀਂ ਤਾਂ ਪਲੱਸ ਟੂ ਕਰਨੀ ਹੈ ਤੇ ਆਈਲੈਟਸ ਕਰਕੇ ਬਾਹਰ ਜਾਣਾ। ਲੜ ਕਿਉਂ ਰਹੇ ਪੰਜਾਬ ਦੇ ਵਿੱਚ? ਅਸੀਂ ਕੀ ਕਰਨਾ ਫਿਰ ਪੰਜਾਬ ਦੀ ਲੜ ਕੇ? ਕਾਹਨੂੰ ਐਵੇਂ ਮੋਢੇ ਤੜਵਾਉਂਦੇ ਆ ਬਾਰ-ਬਾਰ? ਮਾਵਾਂ ਦੇ ਪੁੱਤ ਜੇਲ੍ਹਾਂ 'ਚ ਰੁਲ ਰੁਲ ਰਹੇ ਨੇ। ਆਪਣੇ ਭੈਣ ਭਰਾਵਾਂ ਨੂੰ, ਪਿੱਛੇ ਬੈਠੇ ਰਿਸ਼ਤੇਦਾਰਾਂ ਨੂੰ ਪ੍ਰੇਰਣਾ ਦਿਓ, ਅਸੀਂ ਤੁਹਾਡੇ ਲਈ ਖਰਚਾ ਭੇਜ ਦਿਆਂਗੇ, ਬੱਚੇ ਨੂੰ ਪੜ੍ਹਾਓ ਤਕੜੇ ਹੋ ਕੇ ਜਿੰਨਾ ਪੜ੍ਹਾਇਆ ਜਾਂਦਾ, ਉਹਨਾਂ ਨੂੰ ਅੱਗੇ ਵਧਾਈਏ, ਇੱਧਰ ਨੂੰ ਨਾ ਲੈ ਕੇ ਆਈਏ ਵੀ ਆਖੀਏ। ਵੈਸੇ ਰਿਸ਼ਤੇਦਾਰ ਬੈਠੇ ਇਹੋ ਗੱਲ ਕਹਿੰਦੇ ਵੀ ਸਾਡੇ ਬੱਚੇ ਨੂੰ ਵੀ ਲੈ ਜਾਓ, ਲੈ ਜਾਵਾਂਗੇ, ਕੀ ਕਰੂ ਇੱਥੇ ਅੱਖ। ਜਿਸ ਪੰਜਾਬ ਦੀ ਗੱਲ ਕਰਦੇ ਉਸ ਪੰਜਾਬ ਨੂੰ ਬਚਾਉਣਾ ਤੇ ਉੱਥੇ ਕੁਝ ਨਾ ਕੁਝ ਰੱਖਣਾ ਪੈਣਾ ਹੈ। ਜ਼ਮੀਨਾਂ ਵੇਚੀ ਜਾਂਦੇ ਨੇ, ਘਰ ਵੇਚੀ ਜਾਂਦੇ ਨੇ, ਘਰਾਂ 'ਚ ਉਹਨਾਂ ਬਿਠਾਲ ਦਿੱਤਾ ਕਿਸੇ ਹੋਰ ਨੂੰ, ਕਾਬਜ ਹੋ ਗਏ ਨੇ ਉਹ, ਘਰਾਂ ਦੀਆਂ ਦੀਵਾਰਾਂ ਲਾਲ ਦਿਸਦੀਆਂ ਨੇ, ਥੁੱਕ ਥੁੱਕ ਕੇ ਪਾਨ ਨਾਲ ਉਹਨਾਂ ਨੇ ਲਾਲ ਕੀਤੀਆਂ। ਉਹ ਤੁਸੀਂ ਕਿਹੜੇ ਰਾਜ ਦੀ ਗੱਲ ਕਰੋਗੇ ਫਿਰ? ਜੇ ਤੁਹਾਡਾ ਘਰ ਹੀ ਨਾ ਰਿਹਾ ਤੇ ਕਿੱਥੇ ਰਹੋਗੇ ਤੁਸੀਂ? ਕਿਸ ਰਾਜ ਦੀ ਗੱਲ ਕਰਾਂਗੇ ਅਸੀਂ? ਸਾਨੂੰ ਅੱਜ ਲੋੜ ਹੈ ਆਪਣੇ ਬੈਠੇ ਪਿੱਛੇ ਭੈਣ ਭਰਾਵਾਂ ਦੀ ਸਪੋਰਟ ਕਰਨ ਦੀ, ਉਹਨਾਂ ਦੀ ਉਹਨਾਂ ਨੂੰ ਸਪੋਰਟ ਕਰੋ ਵੀ ਅਸੀਂ ਤੁਹਾਨੂੰ ਹਰ ਤਰ੍ਹਾਂ ਦੀ ਸਪੋਰਟ ਕਰਾਂਗੇ, ਪਰ ਬਾਹਰ ਵੱਲ ਨੂੰ ਮੂੰਹ ਨਾ ਕਰੋ। ਤੁਸੀਂ ਸੰਭਾਲੋ ਪੰਜਾਬ ਨੂੰ ਤਕੜੇ ਹੋ ਕੇ। ਵੱਡੇ ਵੱਡੇ ਸੂਝਵਾਨ ਸੱਜਣਾ ਦੇ ਸਲਾਹ ਲੈ ਕੇ, ਉਹਨਾਂ ਸੱਜਣਾ ਨਾਲ ਸਾਂਝ ਬਣਾ ਕੇ ਸੈਮੀਨਾਰ ਕਰਵਾਓ ਉੱਥੇ ਨੌਜਵਾਨਾਂ ਦੇ, ਉੱਥੇ ਬੱਚਿਆਂ ਦੇ ਸੈਮੀਨਾਰ ਹੋਣ, ਬੱਚਿਆਂ ਦੇ ਕੈਂਪ ਹੋਣ, ਉਹਨਾਂ ਨੂੰ ਪਤਾ ਲੱਗੇ ਅਸੀਂ ਕਿਵੇਂ ਭਲਾ ਕਰ ਸਕਦੇ ਆਪਣੀ ਕੌਮ ਦਾ, ਕਿੱਦਾਂ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ।
ਨਹੀਂ ਤੇ ਬਾਪੂ ਸੂਰਤ ਸੂਰਤ ਸਿੰਘ ਵਰਗੇ ਜਰਨੈਲ ਜਿਹੜੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਠ ਨੌਂ ਸਾਲ ਦੀ ਲਗਾਤਾਰ ਭੁੱਖ ਹੜਤਾਲ ਰੱਖ ਕੇ, ਇੱਕ ਬੜੇ ਯੋਧੇ ਅਸੀਂ ਖੁਆਏ ਦਾ, ਹਰ ਇੱਕ ਨੂੰ ਅਧਿਕਾਰ ਹੈ ਜ਼ਿੰਦਗੀ ਜਿਉਣ ਦਾ, ਬੜੇ ਖੁਆ ਲਏ ਅਸੀਂ ਆਪਣੇ ਕੋਲ। ਸਰਦਾਰ ਜਗਤਾਰ ਸਿੰਘ ਹਵਾਰੇ ਵਰਗੇ ਜੇਲ੍ਹਾਂ 'ਚ ਬੈਠੇ ਨੇ ਯੋਧੇ, ਜੇਲ੍ਹਾਂ 'ਚ ਬੈਠੇ। ਸਰਦਾਰ ਜਗਤਾਰ ਸਿੰਘ ਹਵਾਰੇ ਨੇ ਅਪੀਲ ਕੀਤੀ ਸੀ, ਬਾਪੂ ਜੀ ਤੁਸੀਂ ਭੁੱਖ ਹੜਤਾਲ ਤੋਂ ਉੱਠ ਜਾਓ, ਛੱਡ ਦਿਓ, ਤੋੜ ਦਿਓ ਭੁੱਖ ਹੜਤਾਲ। ਪਰ ਉਸ ਮਰਦ ਨੇ ਵੀ ਆਪਣਾ ਇਦਾਂ ਦਾ ਇਰਾਦਾ ਬਣਾ ਲਿਆ ਸੀ, ਕਹਿੰਦਾ ਆਖਰੀ ਸਾਹਾਂ ਤੱਕ ਹੀ ਚੱਲੂਗੀ। ਦੁੱਖ ਹੈ ਅਜੇ ਬਹੁਤ ਜੇਲ੍ਹਾਂ ਭਰਨਗੀਆਂ, ਬਹੁਤ ਜੇਲ੍ਹਾਂ ਭਰਨਗੀਆਂ ਜੇ ਅਸੀਂ ਸਮਝੇ ਨਾ, ਜੇ ਅਸੀਂ ਧਿਆਨ ਨਾ ਦਿੱਤਾ, ਅਸੀਂ ਨਾ ਆਪਣੇ ਆਪ ਨੂੰ ਸਮਝਾਇਆ, ਨਾ ਆਪਣਿਆਂ ਨੂੰ ਅਸੀਂ ਸਪੋਰਟ ਕੀਤੀ ਬੈਠਿਆਂ ਨੂੰ। ਉਹਨਾਂ ਨੂੰ ਇਹੀ ਗੱਲ ਕਹਿ ਦਿਓ, ਬਸ ਇੰਨਾ ਕਹਿ ਦਿਓ ਵੀ ਤੁਹਾਡੇ ਬੱਚੇ ਦੀ ਪੜ੍ਹਾਈ, ਉਹਨੂੰ ਆਈ ਪੀ ਐਸ ਅਫਸਰ ਬਣਾਓ, ਬਣਾਓ, ਉੱਚੇ ਅਹੁਦਿਆਂ ਤੇ ਲੈ ਕੇ ਜਾਓ। ਸਾਡੇ ਵਾਲੇ ਤੇ ਬੈਂਕ ਮੈਨੇਜਰ ਤੱਕ ਵੀ ਨਹੀਂ ਪਹੁੰਚਦੇ, ਜਿਹੜੇ ਪਹੁੰਚਦੇ ਨੇ ਉਹਨਾਂ ਨੂੰ ਜਲੀਲ ਹੀ ਇੰਨਾ ਕੀਤਾ ਜਾਂਦਾ ਕਿਉਂਕਿ ਸਾਡਾ ਦਾਇਰਾ ਘਟ ਗਿਆ। ਪੰਜਾਬ ਦੀਆਂ ਉਹਨਾਂ ਬੈਂਕਾਂ ਵਿੱਚ ਮੈਂ ਜਾ ਕੇ ਵੇਖਿਆ, Axis bank, H D F C bank, ਇਹਨਾਂ ਬੈਂਕਾਂ 'ਚ ਜਾ ਕੇ ਵੇਖੋ ਸਟਾਫ ਹੀ ਨਹੀਂ ਲੱਭਦਾ ਤੁਹਾਨੂੰ ਦਸਤਾਰਧਾਰੀ ਕੋਈ, ਦਸਤਾਰ ਵਾਲਾ ਸਟਾਫ ਹੀ ਨਹੀਂ ਹੋਵੇ। ਪੰਜਾਬ ਤੇ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਨੌਜਵਾਨ ਇੱਥੇ ਬੈਠ ਕੇ ਕੁਰਸੀਆਂ ਤੇ ਕੰਮ ਨਾ ਕਰਨ, ਕਿੱਧਰ ਚਲੇ ਗਏ? ਮੈਂ ਜ਼ਿਆਦਾ ਨਹੀਂ ਕਹਿਣਾ ਚਾਹਾਂਗਾ, ਬਸ ਇੰਨੀ ਗੱਲ ਕਹਿਣੀ ਚਾਹਾਂਗਾ, ਆਪਣੇ ਬੈਠੇ ਪਿੱਛੇ ਪਰਿਵਾਰ ਜਿਹੜੇ ਨੇ ਉਹਨਾਂ ਨੂੰ ਇੰਨਾ ਹੌਸਲਾ ਦਿਓ, ਉਹਨਾਂ ਨੂੰ ਕਹੋ ਨਹੀਂ ਨਹੀਂ ਬਾਹਰ ਦਾ ਭੁਲੇਖਾ ਛੱਡ ਦਿਓ ਤੁਸੀਂ। ਉਹ ਕਹਿਣਗੇ ਆਪ ਤੇ ਬਾਹਰ ਬੈਠੇ ਨੇ ਤੇ ਸਾਨੂੰ ਕਹਿੰਦੇ ਬਾਹਰ ਦਾ ਭੁਲੇਖਾ ਛੱਡ ਦਿਓ। ਉਹਨੂੰ ਕਹੋ ਨਹੀਂ, ਤੁਸੀਂ ਇੱਥੇ ਹੋਵੋਗੇ ਤੇ ਤੁਹਾਡੇ ਕੋਲ ਅਸੀਂ ਆਵਾਂਗੇ, ਜੇ ਤੁਸੀਂ ਵੀ ਆ ਗਏ ਆਪਾਂ ਬਾਅਦ ਵਿੱਚ ਜਾਵਾਂਗੇ ਕਿਹਦੇ ਕੋਲ? ਸੋ ਬਾਪੂ ਸੂਰਤ ਸਿੰਘ ਦੀ ਯਾਦ ਵਿੱਚ ਅੱਜ ਆਪਾਂ ਸਾਰੇ ਜੁੜ ਕੇ ਬੈਠੇ, ਜਿਨ੍ਹਾਂ ਨੇ ਧਰਮ ਕਮਾਉਂਦਿਆਂ ਆਪਣਾ ਸਰੀਰ ਵੀ ਕੌਮ ਦੇ ਲੇਖੇ ਲਾ ਦਿੱਤਾ, ਉਹਨਾਂ ਦੀ ਇਸ ਮਹਾਨ ਕੁਰਬਾਨੀ ਨੂੰ ਕੋਟ-ਕੋਟ ਵਾਰੀ ਸਿਜਦਾ ਵੀ ਕਰਦੇ ਹਾਂ ਤੇ ਨਾਲ ਚਿੰਤਨ ਵੀ ਕਰਦੇ ਵੀ ਅਸੀਂ ਕਿੰਨੀ ਵਾਰ ਇਹ ਕੁਝ ਸਹਿੰਦੇ ਰਵਾਂਗੇ। ਚਿੰਤਨ ਕਰੋ ਇਸ ਗੱਲ ਦਾ ਤਾਂ ਕਿ ਦੁਬਾਰਾ ਸਾਨੂੰ ਕੋਈ ਇਹੋ ਜਿਹਾ ਹੀਰਾ ਹੱਥੋਂ ਗਵਾਉਣਾ ਨਾ ਪਵੇ। ਭੁੱਖ ਹੜਤਾਲਾਂ ਤੇ ਬਹਿ ਬਹਿ ਕੇ, ਮਰਨ ਵਰਤ ਤੇ ਬਹਿ ਬਹਿ ਕੇ ਅੱਗੇ ਬੜੇ ਹੀਰੇ ਗਵਾ ਲਏ ਨੇ, ਬੜਾ ਕੁਝ ਗਵਾ ਲਿਆ ਸਾਡੀ ਕੌਮ ਨੇ। ਹੁਣ ਹੀ ਥੋੜਾ ਜਿਹਾ ਸੁਚੇਤ ਹੋ ਜਾਈਏ। ਜਿਹੜਾ ਬੰਦਾ ਚੋਲਾ ਪਾ ਕੇ, ਦਮਾਲਾ ਸਜਾ ਕੇ ਸਾਡੇ ਸਾਹਮਣੇ ਆ ਜਾਂਦਾ ਹੈ, ਅਸੀਂ ਉਹਨੂੰ ਕੌਮ ਦਾ ਆਗੂ ਮੰਨ ਲੈਂਦੇ ਹਾਂ, ਪਰ ਮਾਫ ਕਰਿਓ, ਕੌਮ ਦੇ ਆਗੂ 'ਚ ਕੁਆਲਿਟੀ ਹੁੰਦੀ ਹੈ ਕੋਈ, ਕੌਮ ਦੇ ਆਗੂ 'ਚ ਕੁਆਲਿਟੀ ਹੁੰਦੀ ਹੈ। ਬੇੜੀ ਦਾ ਮਲਾਹ ਉਹਦੇ 'ਚ ਕੁਆਲਿਟੀ, ਉਹਨੇ ਬੇੜੀ ਨੂੰ ਪਾਰ ਲਾਉਣਾ ਹੁੰਦਾ ਹੈ। ਹਰ ਬੰਦਾ ਬੇੜੀ ਨਹੀਂ ਚਲਾ ਸਕਦਾ।
ਅਸੀਂ ਨਿਰਖ ਪਰਖ ਕੇ ਕੌਮ ਦੇ ਆਗੂ ਦੀ ਚੋਣ ਕਰਿਆ ਕਰੀਏ। ਸਾਨੂੰ ਜਿੱਥੇ ਗੌਰਮੈਂਟ ਆਗੂ ਚੁਣ ਚੁਣ ਕੇ ਦਿੰਦੀ ਹੈ, ਸਾਡੀ ਕੌਮ ਦਾ ਕੈਲੰਡਰ ਵੀ ਉਹੀ ਬੰਦੇ ਨਿਯਤ ਕਰ ਰਹੇ ਨੇ, ਸਾਡੀ ਕੌਮ ਦੀ ਮਰਿਆਦਾ ਵੀ ਉਹ ਨਿਯਤ ਕਰ ਰਹੇ ਨੇ, ਸਾਡੀ ਕੌਮ ਦੇ ਵਿੱਚ ਬਾਰ-ਬਾਰ ਆ ਕੇ ਇੰਟਰਫੇਅਰ ਕਰ ਰਹੇ ਨੇ ਕਿ ਅਸੀਂ ਆਪਣੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ। ਤੇ ਸਾਡੇ ਵਾਲੇ ਜਿਨ੍ਹਾਂ ਨੇ ਸਿੱਖੀ ਦੀ ਗੱਲ ਕਰਨੀ, ਉਹ ਆਪਸ ਵਿੱਚ ਜੂਝੇ ਹੋਏ ਨੇ ਇੱਕ ਦੂਜੇ ਨੂੰ। ਉਹ ਪਾਸੇ ਦੁਸ਼ਮਣ ਸਾਡਾ ਪਾਸੇ ਖੜਾ ਹੈ, ਵੇਖ ਰਿਹਾ ਹੈ, ਅਸੀਂ ਆਪਸ ਵਿੱਚ ਜੂਝੇ ਹੋਏ ਆ। ਦੂਜਾ ਕਹਿੰਦਾ ਮੈਂ ਇਹਨੂੰ ਮੰਨਦਾ, ਦੂਜਾ ਕਹਿੰਦਾ ਮੈਂ ਨਹੀਂ ਮੰਨਦਾ। ਦੂਜਾ ਕਹਿੰਦਾ ਤੂੰ ਆਹ ਪੜ੍ਹ, ਉਹ ਆਂਦਾ ਮੈਂ ਨਹੀਂ ਇਹ ਪੜ੍ਹਦਾ। ਉਹ ਆਂਦਾ ਤੂੰ ਆਹ ਕੈਲੰਡਰ ਮੰਨ, ਉਹ ਕਹਿੰਦਾ ਮੈਂ ਨਹੀਂ ਮੰਨਦਾ ਇਸ ਗੱਲ ਨੂੰ। ਕੌਣ ਇਹ ਕੰਮ ਕਰ ਰਿਹਾ, ਇਹ ਸਾਨੂੰ ਵੇਖਣਾ ਪਵੇਗਾ। ਜਦੋਂ ਤੁਸੀਂ ਸਾਰੇ ਰਲ ਕੇ ਕਹਿੰਦੇ ਹੋ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਤੇ ਫਿਰ ਗੁਰੂ ਵਾਲੇ ਕਿਉਂ ਨਹੀਂ ਬਣ ਜਾਂਦੇ? ਸੋ ਗੁਰੂ ਰਹਿਮਤ ਕਰੇ।